ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਈਸਪੁਰ ਪੈਟਰੋਲ ਪੰਪ ਦੇ ਕੋਲੋਂ ਲਾਈਵ ਹੋ ਰਿਹਾ ਵਾਂ, ਜਿੱਥੇ ਆਏ ਦਿਨ ਕੋਈ ਨਾ ਕੋਈ ਦੁਰਘਟਨਾ ਹੁੰਦੀ ਰਹਿੰਦੀ ਆ। ਅਜੇ 4 ਦਿਨ ਨਹੀਂ ਹੋਏ ਜਿਹੜਾ ਘੋੜਾ ਟਿੱਪਰ ਬਜਰੀ ਦਾ ਭਰਿਆ ਨਹਿਰ ਦੇ ਵਿੱਚ ਡਿੱਗ ਪਿਆ। ਉਹ ਡਿੱਗਣ ਦਾ ਕਾਰਨ ਇਹੀ ਆ, ਆਲੇ ਦੁਆਲੇ ਰੇਲਿੰਗ ਹੈ ਨਹੀਂ, ਜਿਹਨੂੰ ਅਸੀਂ ਸਾਡੇ ਪਿੰਡਾਂ 'ਚ ਜਿਹਨੂੰ ਡੌਲਾ ਕਹਿੰਦੇ, ਮਿੱਟੀ ਦਾ ਅੱਗੇ 4-4 ਫੁੱਟ ਡੌਲਾ ਹੁੰਦਾ ਸੀ। ਜੇ ਕੋਈ ਤੇਜ਼ ਤਰਾਰ ਕੋਈ ਗੱਡੀ ਵੱਜ ਵੀ ਜਾਏ, ਉਹ ਮਿੱਟੀ ਵਿੱਚ ਧੱਸ ਜਾਂਦੀ ਸੀ, ਕੋਈ ਐਕਸੀਡੈਂਟ ਵਗੈਰਾ ਨਹੀਂ ਹੁੰਦਾ ਸੀ। ਹੁਣ ਜਦ ਦੀ ਨਹਿਰ ਬਣ ਗਈ ਆ, ਇਹ ਆਲੇ ਦੁਆਲੇ ਡੌਲਾ ਨਾ ਤਾਂ ਖੱਬੇ ਪਾਸੇ ਆ, ਨਾ ਸੱਜੇ ਪਾਸੇ, ਜਿਹਦੇ ਕਰਕੇ ਐਕਸੀਡੈਂਟ ਹੋਣ ਦੇ ਇਹ ਚਾਂਸ ਜ਼ਿਆਦਾ ਵੱਧ ਜਾਂਦੇ ਆ। ਆਹ ਤੁਹਾਨੂੰ ਈਸਪੁਰ ਕੋਲ ਮੈਂ ਦਿਖਾ, ਇੱਕ ਟਿੱਪਰ ਹੋਰ ਚੜ੍ਹਦੇ ਪਾਸੇ ਨਹਿਰ ਦੇ ਦੂਜੇ ਪਾਸੇ ਡਿੱਗ ਪਿਆ। ਆਓ ਲਾਈਵ ਤਸਵੀਰਾਂ ਦਿਖਾ ਦੇ।
ਹਾਂਜੀ, ਸ਼ੁਭ ਨਾਮ ਕੀ ਹੈ ਜੀ?
ਕਮਲਦੀਪ ਸਿੰਘ ਜੀ।
ਹਾਂ, ਏਰੀਆ ਕਿਹੜਾ ਹੈਗਾ?
ਜ਼ਿਲ੍ਹਾ ਬਠਿੰਡਾ ਜੀ, ਪਿੰਡ ਰਾਮਪੁਰਾ ਫੂਲ।
ਤੇ ਇਹ ਘਟਨਾ ਕਿੰਨੇ ਵਜੇ ਸਵੇਰੇ ਤੁਹਾਡੇ ਨਾਲ ਹੋਈ ਹੈ?
ਇਹ ਬਾਬੂ ਜੀ 3:30 ਵਜੇ ਦੇ ਕਰੀਬ ਹੋਈ ਹੈ, 3:30 ਵਜੇ।
ਠੀਕ ਆ, ਤੇ ਤੁਸੀਂ ਕਿੱਧਰੋਂ ਆ ਰਹੇ ਸੀਗੇ?
ਅਸੀਂ ਜੇਜੋਂ ਤੋਂ ਭਰ ਕੇ ਆਏ ਸੀ ਬਜਰੀ ਜੀ।
ਠੀਕ ਆ।
ਤੇ ਮੂਹਰੇ ਵੀ ਪਸ਼ੂ ਖੜੇ ਸੀ ਜੀ।
ਠੀਕ ਆ।
ਵੀ ਅਚਾਨਚੱਕ ਕੋਲੇ ਆ ਕੇ ਜੀ ਪਤਾ ਲੱਗਿਆ ਵੀ ਪਸ਼ੂ ਖੜੇ ਆ ਜੀ।
ਠੀਕ ਆ।
ਉਹਨਾਂ ਨੂੰ ਬਚਾਉਣ ਦੇ ਚੱਕਰਾਂ 'ਚ ਮੈਂ ਵੀ ਆਪਣੇ ਵਾਲੀ ਸਾਈਡ ਲੈ ਗਿਆ, ਡਰਾਈਵਰ ਸਾਈਡ।
ਠੀਕ ਆ।
ਉੱਥੋਂ ਨਾ ਕਿਨਾਰਾ ਹੋਣ ਦੇ ਕਾਰਨ ਗੱਡੀ ਥੱਲੇ ਲੈ ਗਈ, ਦਬ ਕੇ ਜੀ ਇਹ ਘਟਨਾ ਵਾਪਰੀ।
ਠੀਕ ਆ। ਇਹ ਚ ਨਹਿਰ ਦੇ ਕਿਨਾਰੇ ਨਹੀਂ, ਇਹਦਾ ਕੀ ਚੱਕਰ ਆ?
ਇਹ ਬਾਬੂ ਜੀ ਮਿੱਟੀ ਹੈ ਨਹੀਂ ਜੀ, ਇੱਕ ਤਾਂ ਮਿੱਟੀ ਜੀ ਭਣੀ ਵੱਜੀ ਹੁੰਦੀ ਆ।
ਹਾਂ, ਹਾਂ।
ਇਹ ਦੋਨਾਂ ਪਾਸੇ ਜਿਹੜਾ ਕਿਨਾਰਾ, ਇਹ ਕੱਚੀ ਮਿੱਟੀ ਹੈ ਜੀ।
ਠੀਕ ਹੈ ਜੀ।
ਇਹ ਤੇ ਵੀ ਨਾਰਮਲ ਆ ਜੀ, ਮੰਨ ਕੇ ਚੱਲੋ ਵੀ ਭਣੀ ਨਹੀਂ ਵੱਜੀ ਜੀ ਪਹਿਲਾਂ ਵਾਂਗੂ, ਵੀ ਜਿਵੇਂ ਹੋਰ ਰੋਡਾਂ ਤੇ ਭਣੀ ਵੱਜੀ ਵੀ ਆ।
ਠੀਕ ਹੈ।
ਵੀ ਐਂ ਵੱਜਣੀ ਚਾਹੀਦੀ ਜੀ।
ਦੋਵੇਂ ਪਾਸੇ ਰੇਲਿੰਗ ਹੋਵੇ ਤਾਂ ਮਾੜਾ ਮੋਟਾ ਵੀ ਹਾਦਸਾ ਹੋਣਾ ਹੀ ਨਹੀਂ ਜੀ।
ਠੀਕ ਹੈ।
ਕੋਈ ਸੇਫਟੀ ਹੈ ਹੀ ਨਹੀਂ ਆਲੇ ਦੁਆਲੇ ਜੀ।
ਜੇ ਕੋਈ ਵੀ ਆਪਾਂ ਮੋਟਰਸਾਈਕਲ ਲਾ ਲਓ, ਕਿਨਾਰੇ ਤੇ ਗੱਡੀ ਗਈ, ਉਹ ਜੀ ਉਹਦੇ ਨਾਲ ਦੁਰਘਟਨਾ ਹੋਊਗੀ ਹੋਊਗੀ ਜੀ। ਕਿਉਂ ਕਿਨਾਰਾ ਹੈ ਨਹੀਂ, ਕੱਚਾ ਜੀ।
ਕਿਨਾਰਾ ਤਾਂ ਦਬਲੇ ਸਾਫ਼ ਹੈ ਨਾ ਬਿਲਕੁਲ।
ਐਨ ਬਿਲਕੁਲ ਸਾਫ਼ ਹੈ, ਮਾੜੀ ਵੀ ਸੇਫਟੀ ਹੈ ਨਹੀਂ, ਰੇਲਿੰਗ ਹੈ ਬਹੁਤ ਦੁਰਘਟਨਾ ਹੁੰਦੀਆਂ ਜੀ, ਹਾਲੇ ਪਰਸੋਂ ਚੌਥ ਹੋਰ
ਨਹੀਂ, ਬਿਲਕੁਲ ਹੈ ਨਹੀਂ ਗਾ।
ਸਰਕਾਰ ਤੋਂ ਕੀ ਮੰਗ ਕਰਦੇ ਆਪਾਂ?
ਸਰਕਾਰ ਤੋਂ ਇਹੀ ਮੰਗ ਮੰਗਦੇ ਆ ਵੀ ਡੌਲਾ ਬਣਾਇਆ ਜਾਵੇ ਤੇ ਇਹਦੀ ਕਾਰਵਾਈ ਕੀਤੀ ਜਾਵੇ ਚੰਗੀ ਤਰ੍ਹਾਂ।
ਵਧੀਆ ਰੇਲਿੰਗ ਸੇਫਟੀ ਹੋਵੇ, ਲੋਕਾਂ ਦੀ ਜਾਨ ਦਾ
ਫੁੱਲ ਸੇਫਟੀ ਹੋਵੇ ਜੀ।
ਦੁਰਘਟਨਾ ਬਹੁਤ ਹੋ ਰਹੀ ਆ।
ਨਾਲੇ ਤਾਂ ਜੀ ਡਰਾਈਵਰਾਂ ਦਾ ਨੁਕਸਾਨ ਹੁੰਦਾ ਜੀ।
ਇਹ ਟਿੱਪਰ ਆ ਜੀ, ਇਹ ਫੇਰ ਨਹਿਰ ਦੇ ਉੱਤੇ ਇਹਦੇ ਮੂਹਰੇ ਦੱਸਦੇ ਕਿ ਕੁਛ ਆ ਗਿਆ, ਜਿਹਦੇ ਕਾਰਨ ਆਹ ਦੇਖੋ ਖੁੱਡਾ ਬੜਾ ਇਹਨਾਂ ਟੋਆ ਕੱਢਦਾ ਕੱਢਦਾ ਆ ਗਿਆ ਤੇ ਇੱਥੇ ਆ ਕੇ ਫਿਰ ਇਹ ਉਲਟ ਗਿਆ। ਇੱਥੇ ਆ ਕੇ ਇਹ ਫਿਰ ਪਲਟੀ ਮਾਰ ਗਿਆ। ਤੇ ਆਹ ਤੁਸੀਂ ਇੱਥੇ ਦੇਖ ਸਕਦੇ ਆ ਕਿ ਈਸਪੁਰ ਦੇ ਪੈਟਰੋਲ ਪੰਪ ਦੇ ਨੇੜੇ ਆ ਇਹ, ਤੇ ਰਸ਼ ਪਿਆ ਵਾ। ਇਹ ਦੇਖੋ ਕਿ ਆਹ ਮੂਹਰਲਾ ਹਿੱਸਾ ਜਿਹੜਾ ਹੈਗਾ, ਇਹਨੂੰ ਘੋੜਾ ਕਹਿੰਦੇ, ਟਿੱਪਰ ਘੋੜਾ।
14704 70।
ਡਰਾਈਵਰ ਦਾ ਬਚਾਅ ਹੋ ਗਿਆ।
ਜਾਣੀ ਕਿ ਕੱਚਾ ਥਾਂ ਕਰਤਾ ਸੀ, ਜਦੋਂ ਗੱਡੀ ਥੱਲੇ ਲੈ ਗਈ।
ਇਹਦਾ ਨੰਬਰ ਹੈਗਾ PB03AC 9097, PB03AC 9097। ਤੇ ਕੈਬਨ ਦਾ ਤਾਂ ਬਚਾਅ ਹੋ ਗਿਆ ਪੂਰਾ ਹੀ, ਪਰ ਐਨ ਮਿੱਟੀ ਦੇ ਵਿੱਚ ਇਹ ਧੱਸਿਆ ਪਿਆ।
ਉਹਦਾ ਹੁੱਕ ਪੱਟਣ ਦੇ ਕਾਰਨ ਬਚਾਅ ਹੋ ਗਿਆ ਜੀ, ਨਹੀਂ ਕਾਹਨੂੰ ਹੁੰਦਾ ਸੀ, ਮੇਰਾ ਕਿਹੜਾ ਹੋਣਾ।
ਹਾਂ, ਕੀ ਹੋ ਗਿਆ?
ਕਿਵੇਂ ਬਈ? ਉਹ
ਇਹ ਡਰਾਈਵਰ ਬਾਕੀ ਕੋਈ ਉਹਦਾ ਆ ਗਿਆ।
ਆਈ ਵੀ ਨਹੀਂ ਸੀ, ਮੈਂ ਕਹਿ ਦਿੰਦਾ।
ਠੀਕ ਹੈ ਜੀ।
ਈਸ ਪੁਰ ਦੇ ਕੋਲ ਮੈਂ ਤੁਹਾਡਾ ਆਪਣਾ ਕੁਲਵੰਤ ਸਿੰਘ ਸਿੱਧੂ ਕੋਟ ਸਿੰਘ ਜੀ।
ਠੀਕ ਹੈ।